ਵੱਲੋਂ 10 ਲੱਖ ਰੁਪਏ ਦੀ ਜਿਹੜੀ ਮੁਫਤ ਦੇ ਵਿੱਚ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ ਉਸ ਸਕੀਮ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਹੁੰਗਾਰਾ ਦਿੱਤਾ ਹੈ ਔਰ ਲੋਕ ਇਸ ਗੱਲੋਂ ਖੁਸ਼ ਨੇ ਕਿ ਚਲੋ ਸ਼ੁਕਰ ਹੈ ਹੁਣ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਆਪਣੇ ਪਰਿਵਾਰਾਂ ਦੇ ਆਪਣੇ ਪਿਆਰਿਆਂ ਦੇ ਇਲਾਜ ਜਿਹੜੇ ਨੇ ਉਹ ਇਸ ਕਰਕੇ ਕਰਉਣ ਤੋਂ ਵਾਂਝੇ ਨਹੀਂ ਰ੍ਹਾਂਗੇ ਕਿ ਸਾਡੇ ਕੋਲੇ ਪੈਸੇ ਨਹੀਂ ਹੈਗੇ ਸਾਡੇ ਕੋਲੇ ਜ਼ਮੀਨ ਵਿਕ ਜੂਗੀ ਜਾਂ ਜੋ ਵੀ ਕੁਝ ਘਰ ਚ ਹੈਗਾ ਉਹ ਸਾਰਾ ਗਹਿਣੇ ਤਰਹਿ ਜਾਊਗਾ ਗਿਰਵੀ ਤੇ ਰਹਿ ਜਾਊਗਾ ਹਰ ਪਰਿਵਾਰ ਨੂੰ 10 ਲੱਖ ਰੁਪਏ ਦਾ ਇਲਾਜ ਜਿਹੜਾ ਉਹ ਮੁਫਤ ਹੈ ਔਰ ਇਲਾਜ ਵੀ ਸ਼ੁਰੂ ਹੋ ਗਏ ਨੇ ਇਲਾਜ ਜਿਨ੍ਹਾਂ ਦੇ ਹੋਏ ਨੇ ਉਹਨਾਂ ਦੀਆਂ ਜਿਹੜੀਆਂ ਵੀਡੀਓ ਵੀ ਆਉਣੀਆਂ ਸ਼ੁਰੂ ਹੋ ਗਈਆਂ ਮੈਨੂੰ ਇੱਕ ਦੋ ਬੰਦੇ ਮਿਲੇ ਵੀ ਸੀਗੇ ਕਿ ਜੀ ਸਾਡਾ ਪਰਵਾਰਕ ਮੈਂਬਰ ਕੱਲ ਹੀ ਹਜੇ ਹਸਪਤਾਲ ਚ ਛੁੱਟੀ ਲੈ ਕੇ ਆਇਆ ਤੇ ਤਿੰਨ ਦਿਨਾਂ ਚ ਸਾਡਾ ਇਲਾਜ ਹੋ ਗਿਆ ਸਾਡਾ ਕੋਈ ਪੈਸਾ ਨਹੀਂ ਲੱਗਿਆ ਨਹੀਂ ਤਾਂ ਉਸ ਇਲਾਜ ਤੇ ਸ਼ਾਇਦ 5-7 ਲੱਖ ਰੁਪਈਆ ਲੱਗਦਾ ਤੇ ਅਸੀਂ ਉਸ ਇਲਾਜ ਨੂੰ ਕਰਾਉਣ ਬਾਰੇ ਦੋ ਵਾਰੀ ਤਿੰਨ ਵਾਰੀ ਸੋਚਦੇ ਪਰ ਕੁਝ ਜਿਹੜੇ ਪੰਜਾਬ ਵਿਰੋਧੀ ਲੋਕ ਨੇ ਜਿਹੜੇ ਨਹੀਂ ਚਾਹੁੰਦੇ ਕਿ ਪੰਜਾਬ ਜਿਹੜਾ ਉਹ ਤੰਦਰੁਸਤ ਰਹੇ ਜਾਂ ਪੰਜਾਬੀ ਜਿਹੜੇ ਨੇ ਉਹਨਾਂ ਨੂੰ ਕੋਈ ਸਹੂਲਤ ਮਿਲ ਜੇ ਉਹੋ ਕੁਝ ਗਲਤ ਤੂਫਾਨ ਫਲਾ ਰਹੇ ਨੇ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਸਰਕਾਰਤਾ ਜੀ ਇੰਨੇ ਕ ਪੈਸੇ ਦੇਊਗੀ ਜਿਹੜੇ ਬਾਕੀ ਪੈਸੇ ਨੇ ਉਹ ਤੁਹਾਨੂੰ ਦੇਣੇ ਪੈਣਗੇ ਮੈਂ ਤੁਹਾਨੂੰ ਇੱਕ ਸੌਖੀ ਜੀ ਉਦਾਹਰਨ ਦੇ ਕੇ ਗੱਲ ਸਮਝਾਉਣੀ ਚਾਹੁੰਦਾ ਫਰਜ਼ ਕਰ ਲਓ ਕਿਸੇ ਵੀ ਕਿਉਂਕਿ ਉਸ ਇਲਾਜ ਵਾਲੀ ਜਿਹੜੀ ਯੋਜਨਾ ਉਹਦੇ ਵਿੱਚ ਬਹੁਤ ਸਾਰੇ ਪ੍ਰਾਈਵੇਟ ਹਸਪਤਾਲ ਵੀ ਨੇ ਸਰਕਾਰੀ ਵੀ ਨੇ ਫਰਜ਼ ਕਰ ਲਓ ਕਿਸੇ ਪ੍ਰਾਈਵੇਟ ਹਸਪਤਾਲ 'ਚ ਕੋਈ ਦਿਲ ਦੀ ਬਿਮਾਰੀ ਦਾ ਜਿਹੜਾ ਇਲਾਜ ਹੈ ਉਹਦਾ ਰੇਟ ਤੇ 100000 ਰੁਪਇਆ ਪਰ ਜਦੋਂ ਸਰਕਾਰ ਨੇ ਪੰਜਾਬ ਸਰਕਾਰ ਨੇ ਇਹਨਾਂ ਹਸਤਾਲਾ ਨਾਲ ਐਗਰੀਮੈਂਟ ਕੀਤਾ ਕਿ ਜੀ ਤੁਸੀਂ 3 ਲੱਖ ਤਾਂ ਉਹਨਾਂ ਤੋਂ ਲੈਣੇ ਹੋ ਜਿਹੜੇ ਦੇ ਸਕਦੇ ਆ ਪੰਜਾਬ ਸਰਕਾਰ ਜਿਹੜੀ ਉਹ ਪੰਜਾਬ ਦੇ ਲੋਕਾਂ ਦਾ ਪੈਸਾ ਬਚਾਉਣਾ ਚਾਹੁੰਦੀ ਹੈ ਸਾਨੂੰ ਕਿੰਨੇ ਲਾਉਂਗੇ ਸਰਕਾਰ ਨੇ ਉਹਨਾਂ ਨਾਲ ਗੱਲ ਕਰਕੇ ਤੇ ਉਹਨਾਂ ਤੋਂ ਪੈਸੇ ਘਟਾਏ ਜਿਵੇਂ ਆਪਾਂ ਦੁਕਾਨਦਾਰ ਕੋਲ ਜਾ ਕੇ ਘਟਾਉਨੇ ਵੀ ਠੀਕ ਠੀਕ ਲਾ ਲਓ ਯਾਰ ਪੰਜਾਬ ਸਰਕਾਰ ਨੇ ਉਸ ਇਲਾਜ ਦਾ ਜਿਹੜਾ ਸਵਾ ਲੱਖ ਰੁਪਇਆ ਫਿਕਸ ਕਰਤਾ ਕਿ ਅਸੀਂ ਤੁਹਾਨੂੰ ਸਵਾ ਲੱਖ ਰੁਪਇਆ ਇਸ ਬਿਮਾਰੀ ਦੇ ਸਾਰੇ ਇਲਾਜ ਦਾ ਅਸੀਂ ਤੁਹਾਨੂੰ ਪੇ ਕਰਾਂਗੇ ਜਿਹੜਾ ਵੀ ਕਾਰਡ ਲੈ ਕੇ ਆਊਗਾ ਤੁਸੀਂ ਉਹਦਾ ਇਲਾਜ ਕਰਦੇ ਹੋ ਅਸੀਂ ਤੁਹਾਨੂੰ ਸਵਾ ਲੱਖ ਦੇਵਾਂਗੇ ਪਰ ਵਿਰੋਧੀ ਪਾਰਟੀਆਂ ਵਾਲੇ ਜਾਂ ਜਿਹੜੇ ਪੰਜਾਬ ਵਿਰੋਧੀ ਨੇ ਉਹ ਇਹ ਕਹਿ ਰਹੇ ਨੇ ਆਮ ਲੋਕਾਂ ਨੂੰ ਭਰਮ ਫੈਲਾ ਰਹੇ ਨੇ ਕਿ ਸ਼ਾਇਦ ਸਵਾ ਲੱਖ ਸਰਕਾਰ ਦੇਊਗੀ ਬਾਕੀ ਜਿਹੜਾ ਪੌਣੇ 2 ਲੱਖ ਹੈ ਅ 3 ਲੱਖ ਚਾਹ ਜਾਂ 4 ਲੱਖ ਚਾਹ 5 ਲੱਖ ਚਾਹ ਬਾਕੀ ਦੇ ਪੈਸੇ ਨੇ ਉਹ ਤੁਹਾਨੂੰ ਦੇਣੇ ਪੈਣਗੇ ਬਿਲਕੁਲ ਇਦਾਂ ਨਹੀਂ ਹੈਗਾ ਬਿਲਕੁਲ ਇਦਾਂ ਨਹੀਂ ਹੈਗਾ ਕਿਉਂਕਿ ਤੁਸੀਂ ਰੱਬ ਨਾ ਕਰੇ ਬਿਮਾਰੀ ਆਵੇ ਕੋਈ ਜੋ ਤੁਸੀਂ ਜਾਓਗੇ ਤੁਹਾਡਾ ਇਲਾਜ ਹੋਊਗਾ ਸਾਰਾ ਤੁਹਾਡਾ ਹਸਪਤਾਲ ਜਾਣ ਤੋਂ ਲੈ ਕੇ ਹਸਪਤਾਲ ਤੋਂ ਆਉਣ ਤੱਕ ਦਾ ਸਾਰਾ ਦਵਾਈਆਂ ਟੈਸਟ ਸਾਰਾ ਇਲਾਜ ਡਾਕਟਰਾਂ ਦੇ ਖਰਚੇ ਸਭ ਕੁਝ ਸਰਕਾਰ ਪੇ ਕਰੂਗੀ ਤੁਸੀਂ ਘਰੇ ਚਲੇ ਜਾਓਗੇ ਸਰਕਾਰ ਉਹਨਾਂ ਨੂੰ ਉਸ ਬਿਮਾਰੀ ਦੇ ਇਲਾਜ ਦਾ 7 ਸਵਾ ਲੱਖ ਰੁਪਏ ਦੇ ਦੋਗੀ ਜੇ ਕਿਸੇ ਬਿਮਾਰੀ ਦਾ ਸਰਕਾਰ ਨੇ 3 ਲੱਖ ਰੁਪਏ ਉਹਨਾਂ ਨਾਲ ਐਗਰੀਮੈਂਟ ਕੀਤਾ ਭਾਵੇਂ ਉਸ ਬਿਮਾਰੀ ਦਾ ਉਹ 7 ਲੱਖ ਲੈਂਦੇ ਹੋਣ ਇਹਦਾ ਮਤਲਬ ਇਹ ਨਹੀਂ ਕਿ 4 ਲੱਖ ਤੁਹਾਨੂੰ ਦੇਣਾ ਪਊਗਾ ਅਸੀਂ 3 ਲੱਖ ਦੇ ਦਾਂਗੇ ਅਸੀਂ ਪੰਜਾਬ ਦੇ ਲੋਕਾਂ ਦਾ ਪੈਸਾ ਬਚਾਉਣ ਲਈ ਉਹਨਾਂ ਨਾਲ ਐਗਰੀਮੈਂਟ ਕੀਤੇ ਨੇ ਸੋ 10 ਲੱਖ ਰੁਪਏ ਤੱਕ ਦਾ ਇਲਾਜ ਹੋ ਸਕਦਾ ਜਿਹੜਾ 10 ਲੱਖ ਦਾ ਇਲਾਜ ਹੈ ਉਹ ਕਿਸੇ ਹਸਪਤਾਲ ਚ 20 ਲੱਖ ਦਾ ਵੀ ਹੁੰਦਾ ਹੋਵੇ ਹੋ ਸਕਦਾ ਕਿ ਇਹਦੇ 25 ਲੱਖ ਦਾ ਵੀ ਹੁੰਦਾ ਹੋਵੇ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਨੂੰ 10 ਜਾਂ 15 ਲੱਖ ਤੁਹਾਨੂੰ ਦੇਣਾ ਪਊਗਾ ਉਹ ਉਹ ਉਹਨਾਂ ਦਾ ਹੈ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਜਾਂ ਜਿਹੜੇ ਪੈਸੇ ਦੇ ਸਕਦੇ ਨੇ ਕਾਰਡ ਜਿਨ੍ਹਾਂ ਦਾ ਬਣ ਗਿਆ ਤਾਂ ਉਹਦਾ ਜਿਹੜਾ ਸਾਰਾ ਖਰਚ ਹੈ ਕੋਈ ਇਲਾਜ ਚ ਕਮੀ ਨਹੀਂ ਹੋਊਗੀ ਇਹ ਨਹੀਂ ਹੈਗਾ ਕਿ ਸ਼ਾਇਦ ਕਾਰਡ ਵਾਲਿਆਂ ਨੂੰ ਕੋਈ ਦਵਾਈ ਲੇਟ ਮਿਲੂਗੀ ਜਾਂ ਡਾਕਟਰ ਕੋਈ ਹੋਰ ਮਿਲੂਗਾ ਉਹੀ ਸਪੈਸ਼ਲਿਸਟ ਡਾਕਟਰ ਮਿਲਣਗੇ ਉਹੀ ਦਵਾਈਆਂ ਜਿਹੜੀਆਂ ਇਸ ਵਕਤ ਭਾਰਤ ਦੇ ਵਿੱਚ ਅਵੇਲੇਬਲ ਨੇ ਸਾਡੇ ਦੇਸ਼ 'ਚ ਉਹ ਮਿਲਣਗੀਆਂ ਤੇ 2600 ਬਿਮਾਰੀਆਂ ਦੀ ਲਿਸਟ ਹੈ ਜਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਆ ਕਿਸੇ ਬਾਚ ਨਹੀਂ ਪੈਣਾ ਕਿਸੇ ਦੀ ਇਧਰੋਂ ਉਧਰੋਂ ਗੱਲ ਨਹੀਂ ਸੁਣਨੀ ਭਗਵੰਤ ਮਾਨ ਸਰਕਾਰ ਦੀ ਤੁਹਾਡੀ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਤੰਦਰੁਸਤ ਰੱਖਣਾ ਮੇਰੀ ਜ਼ਿੰਮੇਵਾਰੀ ਹੈ ਇਹ ਮੈਂ ਗਾਰੰਟੀ ਲੈਣਾ ਏ अरविंद केजरीवाल ਹੋਰਾਂ ਦੀ ਗਰੰਟੀ ਹੈ ਕਿ ਅਸੀਂ ਜੋ ਸਕੀਮ ਲਾਗੂ ਕੀਤੀ ਹੈ ਇਹ ਐਵੇਂ ਨਹੀਂ ਕੀਤੀ ਬਹੁਤ ਪੜ੍ਹ ਲਿਖ ਕੇ ਕੀਤੀ ਹੈ ਬੜਾ ਹੋਮਵਰਕ ਕਰਕੇ ਕੀਤੀ ਹੈ ਇਸ ਕਰਕੇ ਕਿਸੇ ਅਫਵਾਹ ਚ ਨਹੀਂ ਆਉਣਾ ਕਿ ਪਤਾ ਨਹੀਂ ਬਾਕੀ ਪੈਸੇ ਤੁਹਾਨੂੰ ਦੇਣੇ ਪੈਣਗੇ ਨਾ ਜੇ ਤੁਹਾਡੇ ਤੋਂ ਕੋਈ ਡਾਕਟਰ ਬਲਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਨਾ ਜੇ ਤੁਹਾਡੇ ਤੋਂ ਕੋਈ ਬਾਕੀ ਪੈਸੇ ਜਾਂ ਵਾਧੂ ਪੈਸੇ ਕਿਸੇ ਹੋਰ ਗੱਲ ਦੇ ਮੰਗਦਾ ਹੈ ਸਾਡੇ ਨਾਲ ਸੰਪਰਕ ਕਰੋ ਸਾਨੂੰ ਦੱਸੋ ਵੀ ਇੱਥੇ ਆਹ ਹਸਪਤਾਲ ਨੇ ਸਾਤੋਂ ਕਾਰਡ ਤੋਂ ਬਿਨਾਂ ਵੀ ਪੈਸੇ ਮੰਗੇ ਜਾਂ ਦਵਾਈਆਂ ਸਾਨੂੰ ਬਾਹਰੋਂ ਲਿਖਤੀਆਂ ਸਾਨੂੰ ਦੁਆਈਆਂ ਲੈਉਣੇ ਪਈਆਂ ਸਾਨੂੰ ਦੱਸਿਓ ਅਸੀਂ ਸਖਤ ਐਕਸ਼ਨ ਲਾਵਾਂਗੇ ਉਸ ਹਸਪਤਾਲ ਤੇ ਸੋ ਇਹ 10 ਲੱਖ ਦੀ ਸਿਹਤ ਬੀਮਾ ਯੋਜਨਾ ਪੂਰੀ ਦੁਨੀਆ ਦੇ ਵਿੱਚ ਦੀ ਤਾਰੀਫ ਹੋ ਰਹੀ ਹੈ ਕੈਨੇਡਾ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਨਿਊਜ਼ੀਲੈਂਡ ਬਹੁਤ ਸਾਰੇ ਪੰਜਾਬੀ ਰਹਿੰਦੇ ਪੂਰੀ ਦੁਨੀਆ 'ਚ ਰਹਿੰਦੇ ਉਹ ਕਹਿੰਦੇ ਸਾਡੇ ਵੀ ਇੰਨਾ ਆਇਆ ਨਹੀਂ ਜੀ ਜਿੰਨਾ ਤੁਸੀਂ ਕਰ ਰੱਖਿਆ ਇੱਥੇ ਸੋ ਇਹਨੂੰ ਕਾਮਯਾਬ ਕਰੀਏ ਕਾਮਯਾਬ ਤਾਂ ਹੋ ਪਹਿਲੀ ਗੱਲ ਤੱਕ ਕਾਮਯਾਬ ਇਸ ਕਰਕੇ ਹੋ ਜੂ ਕਿ ਬਿਮਾਰੀ ਨਾ ਹੋਵੇ ਕੋਈ ਪਰ ਹਾਂ ਜਿਬ ਮਾਰ ਹੋ ਵੀ ਗਿਆ ਪਰ ਚਲੋ ਬਿਮਾਰੀ ਤਾਂ ਪਰਮਾਤਮਾ ਦੇ ਹੱਥ ਹੈ ਕਿਦਾ ਜਾ ਹਸਪਤਾਲ ਚ ਜਾਣ ਨੂੰ ਕਿਦਾ ਜੀ ਕਰਦਾ ਜੀ ਹਸਪਤਾਲ ਜੇ ਜਾਣਾ ਵੀ ਪੈ ਗਿਆ ਠੀਕ ਹੋ ਕੇ ਤੰਦਰੁਸਤ ਹੋ ਕੇ ਘਰੇ ਆਜੋ ਬਾਕੀ ਸਾਰੀ ਜ਼ਿੰਮੇਵਾਰੀ ਪੈਸੇ ਦਾ ਹਿਸਾਬ ਕਰਨਾ ਅਸੀਂ ਉਹਨਾਂ ਨੂੰ 2 ਲੱਖ ਦੇਈਏ ਅਸੀਂ 5 ਲੱਖ ਦੇਈਏ ਇਹ ਸਾਡਾ ਕੰਮ ਹੈ ਉਹ ਹਸਪਤਾਲ ਕਾਰਡ ਵਾਲੇ ਨੂੰ ਮਨਾ ਨਹੀਂ ਕਰ ਸਕਦਾ ਇਨਕਲਾਬ ਜ਼ਿੰਦਾਬਾਦ ਜ਼ਿੰਦਗੀ ਜ਼ਿੰਦਾਬਾਦ ਤੰਦਰੁਸਤੀ ਜ਼ਿੰਦਾਬਾਦ